ਸੋ ਕਹੋ ਤਲ ਗੁਰ ਸੇਵੀਐ ਇਹ ਨਿਸ ਸਹਜ ਸੁਪਾਏ ਦਰਸ਼ਨ ਪਰਸੈ ਗੁਰੂ ਕੇ ਜਨਮ ਮਰਨ ਦੁਖ ਜਾਏ ਹੋਵੇ ਸਿਫਤ ਖਸਮ ਦੀ ਨੂਰ ਹਰ ਸਹੂ ਕੁਰ ਸਹੂ ਝਟੀਐ ਤੂਦ ਡਿਠੇ ਸੱਚੇ ਪਾਤਸ਼ਾਹ ਮਲ ਜਨਮ ਜਨਮ ਦੀ ਕੱਟੀਐ ਸਜਣ ਸੱਚਾ ਪਾਤਸ਼ਾਹ ਸਿਰ ਸੌਹ ਦਾਸਾਹ ਜਿਸ ਪਾਸ ਬੈਠਿਆ ਸੋਹੀਐ ਸਭਨਾ ਦਾ ਵੇਸਾ ਹੋ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਮਹੱਲਾ ਪੰਜਵਾ ਸਾਧ ਸੰਗ ਹਰ ਹਰ ਨਾਮ ਚਿਤਾਰਾ ਸਹਜ ਆਨੰਦ ਹੋਵੇ ਦਿਨ ਰਾਤੇ ਅੰਕੁਰ ਪਲੋ ਹਮਾਰਾ ਸਾਧ ਸੰਗ ਹਰ ਹਰ ਨਾਮ ਚਿਤਾਰਾ ਸਹਜ ਆਨੰਦ ਹੋਵੇ ਦਿਨ ਰਾਤੀ ਅੰਕੁਰ ਪਲੋ ਹਮਾਰਾ ਰਹਾ ਗੁਰਪੂਰਾ ਭੇਟਿਓ ਬੜ ਪਾਗੀ ਜਾਕੋ ਅੰਤ ਨਾ ਪਾਰ ਆਵਾਰਾ ਕਰ ਗਹਿ ਕਾਢ ਲਿਓ ਜਨ ਆਪਣਾ ਬੇਖ ਸਾਗਰ ਸੰਸਾਰਾ ਜਨਮ ਮਰਨ ਕਾਟੇ ਗੁਰਬਚਨੀ ਬਹੁੜ ਨ ਸੰਕਟ ਦੁਵਾਰਾ ਨਾਨਕ ਸ਼ਰਨ ਗਹੀ ਸੁਆਮੀ ਕੀ ਪੁਨਹ ਪੁਨਹ ਨਮਸ਼ਕਾਰਾ ਜਨਮ ਮਰਨ ਕਾਟੇ ਗੁਰ ਬਚਨੇ ਬਹੁੜ ਨ ਸੰਕਟ ਦੁਆਰਾ ਨਾਨਕ ਸ਼ਰਨ ਗਹੀ ਸੁਆਮੀ ਕੀ ਪੁਨਹ ਪੁਨਹ ਨਮਸ਼ਕਾਰਾ ਅਜਕੇ ਜਗਾਰਾਖ ਜਾਵੇ ਸੋ ਨਿਹਾਲ ਹੋ ਜਾਵੇ ਸਾਥੇ ਸ੍ਰੀ ਅਕਾਲ ਗੁਰੂ ਘਰ ਆਕਲ ਦੇ ਗਏ ਤੇ ਗਏ ਫਤਿਹ ਗੁਰਪੰਥੇ ਖ ਚੇ ਪਾਤਸ਼ਾਹ ਜੀ